ਖਰੜ ਦੇ ਵਾਰਡ ਨੰਬਰ ਬਾਰਾਂ ਦੇ ਐਮਸੀ ਰਾਜਵੀਰ ਸਿੰਘ ਰਾਜੀ ਦੀ ਕੋਸ਼ਿਸ਼ਾਂ, ਅਥਕ ਕੋਸ਼ਿਸ਼ਾਂ ਸਦਕਾ ਅੱਜ ਇੱਕ ਲੰਮੇ ਸਮੇਂ ਤੋਂ ਬਾਅਦ ਜੋ ਸਟਾਰਮ ਪਾਈਪ ਪਈ ਸੀ ਇਸ ਨਿੱਜਰ ਰੋਡ ਤੋਂ ਲੈ ਕੇ। ਖਰੜ ਦੇ ਵਾਰਡ ਨੰਬਰ ਬਾਰਾਂ ਦੇ ਐਮਸੀ ਰਾਜਵੀਰ ਸਿੰਘ ਰਾਜੀ ਦੀ ਕੋਸ਼ਿਸ਼ਾਂ, ਅਥਕ ਕੋਸ਼ਿਸ਼ਾਂ ਸਦਕਾ ਅੱਜ ਇੱਕ ਲੰਮੇ ਸਮੇਂ ਤੋਂ ਬਾਅਦ ਜੋ ਸਟਾਰਮ ਪਾਈਪ ਪਈ ਸੀ ਇਸ ਨਿੱਜਰ ਰੋਡ ਤੋਂ ਲੈ ਕੇ ਛੱਜੂ ਮਾਜਰਾ ਪਿੰਡ ਤੱਕ, ਜਿਹੜਾ ਗੁਰਦੁਆਰਾ ਸਾਹਿਬ ਤੱਕ, ਉੱਥੇ ਲੁੱਕ ਪੈਣ ਦਾ ਕੰਮ ਸ਼ੁਰੂ ਹੋ ਗਿਆ ਹੈ। ਰਾਜਵੀਰ ਰਾਜੀ ਨੇ ਇਹ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਕਿਰਪਾ ਕਰਕੇ ਆਉਣ ਵਾਲੇ ਦੋ ਤਿੰਨ ਦਿਨ ਪਰਹੇਜ਼ ਕਰੋ, ਉੱਧਰ ਗੁਰੇਜ਼ ਕਰੋ ਜਾਣ ਤੋਂ, ਤਾਂ ਕਿ ਲੁੱਕ ਜਿਹੜੀ ਹੈ ਉਸ 'ਤੇ ਕੋਈ ਮਿੱਟੀ ਨਾ ਵੜੇ, ਕੋਈ ਹੋਰ ਡਸਟ ਪਾਰਟੀਕਲ ਕਰਕੇ ਕੋਈ ਕੰਮ ਨਾ ਰੁਕੇ। ਅਤੇ ਉਹਨਾਂ ਨੇ ਬੜਾ ਆਸ਼ਵਾਸਨ ਦਵਾਇਆ ਕਿ ਇਹ ਲੋਕਾਂ ਦੀ ਜੋ ਐਡੀ ਵੱਡੀ ਮੁਸ਼ਕਲ ਸੀ ਉਹ ਹੱਲ ਹੋਣ ਜਾ ਰਹੀ ਹੈ ਅਤੇ ਹੁਣ ਖੁਸ਼ਹਾਲੀ ਦਾ ਰਾਹ ਖੁੱਲ੍ਹ ਜਾਏਗਾ ਅਤੇ ਲੋਕ ਨਿੱਜਰ ਚੌਂਕ ਤੋਂ ਮਿੰਟਾਂ ਸਕਿੰਟਾਂ 'ਚ ਛੱਜੂ ਮਾਜਰਾ ਚੌਂਕ ਤੱਕ ਜੋ ਹੈ ਆਪਣਾ ਬਲਿਆਰੀ ਵੱਲ ਜਾਂ ਏਅਰਪੋਰਟ ਰੋਡ ਵੱਲ, ਟੀ ਡੀ I ਵੱਲ, ਸ਼ਿਵਾਲਿਕ ਸਿਟੀ ਵੱਲ ਜਾ ਸਕਣਗੇ। ਕਾਫੀ ਹੱਦ ਤੱਕ ਕੰਮ ਜੋ ਹੈ ਉਹਦਾ ਪੂਰਾ, ਮਤਲਬ ਪਹਿਲਾਂ ਗਟਕਾ ਵਗੈਰਾ ਪੈ ਚੁੱਕਾ ਹੈ ਅਤੇ ਅੱਜ ਲੁੱਕ ਪੈ ਰਹੀ ਹੈ। ਅਤੇ ਉਹਨਾਂ ਨੇ ਇਹ ਅਪੀਲ ਕੀਤੀ ਹੈ ਕਿ ਤੁਹਾਡੇ ਸਹਿਯੋਗ ਲਈ ਅਸੀਂ ਹਰ ਟਾਈਮ ਪਹਿਰਾ ਦੇ ਕੇ ਖੜ੍ਹੇ ਹਾਂ। ਟਰੈਫਿਕ ਡਾਇਵਰਸ਼ਨ ਦਾ ਉਹਨਾਂ ਨੇ ਦੱਸਿਆ ਕਿ ਕਿਵੇਂ ਅਸੀਂ ਕਿਹੜਾ ਰੂਟ ਲੈਣਾ ਹੈਗਾ, ਕਿੱਧਰੋਂ ਜਾਣਾ, ਅਤੇ ਲੋਕਾਂ ਨੂੰ ਆਸ਼ਵਾਸਨ ਦਵਾਇਆ ਕਿ ਤੁਹਾਡੇ ਸਹਿਯੋਗ ਨਾਲ ਇਹ ਇੱਕ ਬਹੁਤ ਵਧੀਆ ਜੋ ਹੈ ਸੜਕ ਬਣੇਗੀ ਅਤੇ ਸਾਲਾਂ ਸਾਲ ਚੱਲੇਗੀ। ਅਤੇ ਉਹ ਵੀ ਇਸ ਬਾਰੇ ਹੁਣ ਗੌਰ ਕਰ ਰਹੇ ਕਿ ਲੋਕਾਂ ਨੂੰ ਔਖੀ ਨਾ ਹੋਵੇ। ਉਹਨਾਂ ਨੇ ਸਾਰੇ ਰੂਟ ਰਸਤੇ ਦੱਸੇ ਹਨ। ਆਓ ਸੁਣਦੇ ਹਾਂ ਰਾਜਵੀਰ ਰਾਜੀ ਨੇ ਕੀ ਆਪਣੇ ਆਪਣੇ ਦਿਲ ਦੀ ਗੱਲ ਕਹੀ ਹੈ ਅਤੇ ਕਿਵੇਂ ਤੁਹਾਨੂੰ ਰਸਤੇ ਬਾਰੇ ਦੱਸਿਆ ਹੈ। ਰਾਜਵੀਰ ਸਿੰਘ ਰਾਜੀ, ਐਮਸੀ ਵਾਰਡ ਨੰਬਰ ਬਾਰਾਂ, ਖਰੜ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਸੇਵਾਦਾਰ ਰਾਜਵੀਰ ਸਿੰਘ ਰਾਜੀ, ਐਮਸੀ ਵਾਰਡ ਨੰਬਰ ਬਾਰਾਂ। ਆਪ ਸਭ ਨੂੰ ਦੱਸਣਾ ਚਾਹੁੰਦਾ ਹੈ ਕਿ ਨਿੱਜਰ ਰੋਡ ਤੇ ਲੁੱਕ ਪੈਣ ਦਾ ਕੰਮ ਚੱਲ ਰਿਹਾ ਜੀ। ਜਦੋਂ ਤੁਸੀਂ ਨਿੱਜਰ ਵਾਲੀਆਂ ਲਾਈਟਾਂ ਤੋਂ ਆਉਂਗੇ, ਰਾਧਾ ਸੁਆਮੀ ਸਤਸੰਗ ਘਰ ਦੇ ਕੋਲ ਤੋਂ ਤੁਸੀਂ ਅੱਗੇ ਨਹੀਂ ਆਣਾ, ਉੱਥੇ ਰਸਤਾ ਬੰਦ ਕੀਤਾ ਹੋਇਆ। ਉੱਥੋਂ ਤੁਸੀਂ ਰਾਈਟ ਹੋਣਾ ਹੈ ਜੀ ਐਲ ਆਈ ਸੀ ਕਲੋਨੀ ਵਾਲੀ ਰੋਡ ਤੇ। ਉਹ ਉੱਪਰੋਂ ਘੁੰਮ ਕੇ ਸੰਤੇ ਮਾਜਰਾ ਕਲੋਨੀ ਤੋਂ ਜਿਹੜਾ ਰੋਡ ਆ ਰਿਹਾ, ਉਹ ਸਿੱਧਾ ਆਪਣੇ ਅੱਗੇ ਐਕਮੇ ਹਾਈਟ ਪਿੱਗ ਫਾਰਮ ਦੀ ਬੈਕ ਸਾਈਡ ਤੇ ਨਿਕਲੇਗਾ ਤੇ ਉਹ ਰੋਡ ਸਾਰਾ ਖੁੱਲਾ ਹੈ ਜੀ। ਜਿਹੜਾ ਇਧਰੋਂ ਛੱਜੂ ਮਾਜਰੇ, ਐਕਮੇ ਹਾਈਟ ਇੱਕ, ਦੋ, ਰਮਨ ਇਨਕਲੇਵ, ਇਧਰੋਂ ਜਿਨ੍ਹਾਂ ਨੇ ਆਣਾ ਹੈ, ਉਹਨਾਂ ਨੂੰ ਬੇਨਤੀ ਹੈ ਕਿ ਸੈਂਟਰਲ ਬੈਂਕ ਕੋਲ ਰਸਤਾ ਬੰਦ ਹੈ, ਤੁਸੀਂ ਐਕਮੇ ਹਾਈਟਸ ਵਾਲਾ ਰੋਡ ਨਹੀਂ ਲੈਣਾ, ਤੁਸੀਂ ਜਿਹੜਾ।